ਸਾਰੇ ਹੀ ਸਾਥੀਆਂ ਦਾ ਮੇਰੇ YouTube channel ਤੇ ਸਵਾਗਤ ਹੈ। ਦੋਸਤੋ, ਕੱਲ 1 ਅਗਸਤ ਤੋਂ ਨਵੇਂ ਨਿਯਮ ਲਾਗੂ ਨੇ। ਪੰਜਾਬ ਦੇ ਸਾਰੇ ਨਾਗਰਿਕ ਜਿਨ੍ਹਾਂ ਕੋਲ ਕਾਰ ਜਾਂ ਮੋਟਰਸਾਈਕਲ ਹੈ, ਧਿਆਨ ਦੇਣ, ਨਹੀਂ ਤਾਂ ਪੈ ਸਕਦਾ ਹੈ ਪਛਤਾਉਣਾ। ਕੀ ਹੈ ਕਾਰਨ, ਇਸ ਬਾਰੇ ਗੱਲ ਕਰਨ ਤੋਂ ਪਹਿਲਾਂ ਜਿਹੜੇ ਵੀ ਦੋਸਤ ਮੇਰੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਨੇ, ਸਰਕਾਰੀ ਨੌਕਰੀ, ਪ੍ਰਾਈਵੇਟ ਨੌਕਰੀ, ਕੰਪੀਟੀਸ਼ਨ ਐਗਜ਼ਾਮ, ਰਿਜ਼ਲਟ, ਐਡਮਿਸ਼ਨ ਅਤੇ ਇਸ ਤੋਂ ਇਲਾਵਾ ਹੋਰ ਚੰਗੀ ਚੰਗੀ ਜਾਣਕਾਰੀ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਸਾਰੇ ਹੀ ਪੰਜਾਬ ਦੇ ਨਾਗਰਿਕਾਂ ਤੱਕ ਇਹ ਖਬਰ ਪਹੁੰਚ ਜਾਵੇ। ਤਾਂ ਦੋਸਤੋ, ਆਓ ਲੈ ਕੇ ਚੱਲਦਾ ਹਾਂ ਤੁਹਾਨੂੰ ਖਬਰ ਵੱਲ। ਪਹਿਲਾਂ ਦੱਸ ਦਈਏ ਕਿ ਜਿਹੜੇ ਵੀ ਇਨਕਮ ਟੈਕਸ ਰਿਟਰਨ ਭਰਦੇ ਨੇ, ਉਹਨਾਂ ਲਈ ਵੀ ਵੱਡੀ ਅਪਡੇਟ ਹੈ। ਇਨਕਮ ਟੈਕਸ ਵਿਭਾਗ ਵੱਲੋਂ ਪੱਤਰ ਜਾਰੀ ਹੋਇਆ ਹੈ। ਕੀ ਹੈ ਪੱਤਰ, ਆਓ ਦੇਖਦੇ ਹਾਂ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ITR ਜਾਣੀ ਇਨਕਮ ਟੈਕਸ ਰਿਟਰਨ ਫਾਈਲ ਕਰਨ ਦੀ ਆਖਰੀ ਤਰੀਕ 31/7/2024 ਸੀ, ਜੋ ਕਿ ਫਾਈਨੈਂਸ਼ੀਅਲ ਈਅਰ 2023-24 ਵਾਸਤੇ ਸੀ। ਇਸ ਬਾਰੇ ਅਪਡੇਟ ਦੱਸ ਦਈਏ ਤੁਹਾਨੂੰ, ਈ ਫਾਈਲਿੰਗ ਕਰਨ ਦੀ ਹੁਣ ਲਾਸਟ ਡੇਟ 31 ਅਗਸਤ 2024 ਹੈ। ਜੇਕਰ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਆਉਂਦੀ ਹੈ ਤਾਂ 01124369981 ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਸਕਰੀਨ ਤੇ ਦਿੱਤੀ ਜੋ ਈਮੇਲ ਆਈਡੀ ਹੈ, ਉਸ ਤੇ ਵੀ ਤੁਸੀਂ ਈਮੇਲ ਕਰ ਸਕਦੇ ਹੋ। ਜੇਕਰ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਆਉਂਦੀ ਹੈ ਤਾਂ 31 ਅਗਸਤ 2024 ਤੱਕ ਤੁਸੀਂ ਆਪਣੀ ਰਿਟਰਨ ਫਾਈਲ ਕਰ ਸਕਦੇ ਹੋ। ਤਾਂ ਦੋਸਤੋ, ਆਓ ਲੈ ਕੇ ਚੱਲਦਾ ਹਾਂ ਤੁਹਾਨੂੰ ਨਵੇਂ ਨਿਯਮ ਵੱਲ। ਤੁਹਾਨੂੰ ਦੱਸ ਦਈਏ, ਸਮੂਹ ਕਮਿਸ਼ਨਰ ਪੁਲਿਸ ਪੰਜਾਬ ਅਤੇ ਸਮੂਹ ਸੀਨੀਅਰ ਕਪਤਾਨ ਪੁਲਿਸ ਟ੍ਰੈਫਿਕ ਵਿੰਗ ਦਫ਼ਤਰ ਵਧੀਕ ਡਾਇਰੈਕਟਰ ਜਨਰਲ ਪੁਲਿਸ ਪੰਜਾਬ ਵੱਲੋਂ ਪੱਤਰ ਜਾਰੀ ਕੀਤਾ ਗਿਆ ਹੈ। ਇਸ ਵਿੱਚ ਦੱਸਿਆ ਗਿਆ ਹੈ ਕਿ ਨਾਬਾਲਗ 18 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਵਾਸਤੇ ਦੋ ਪਹੀਆ ਅਤੇ ਚਾਰ ਪਹੀਆ ਵਾਹਨ ਚਲਾਉਣ ਸੰਬੰਧੀ ਜੋ ਸਪਸ਼ਟੀਕਰਨ ਦਿੱਤਾ ਗਿਆ ਹੈ। ਬਹੁਤ ਸਾਰੇ ਲੋਕਾਂ ਵੱਲੋਂ ਕੁਐਸਚਨ ਕੀਤਾ ਜਾ ਰਿਹਾ ਸੀ ਕਿ ਕੀ ਸਾਡੇ ਬੱਚੇ ਇਲੈਕਟ੍ਰੋਨਿਕ ਵਹੀਕਲ ਚਲਾ ਸਕਦੇ ਨੇ ਕਿ ਨਹੀਂ। ਤਾਂ ਇਸ ਬਾਰੇ ਤੁਹਾਨੂੰ ਸਪਸ਼ਟ ਕਰ ਦਈਏ ਕਿ ਸਮੂਹ ਪੰਜਾਬ ਵਿੱਚੋਂ ਵਾਰ-ਵਾਰ ਇਸ ਗੱਲ ਪੁੱਛਣ ਤੇ ਤੁਹਾਨੂੰ ਦੱਸਿਆ ਜਾ ਰਿਹਾ ਕਿ 16 ਸਾਲ ਤੋਂ ਉੱਪਰ ਦਾ ਬੱਚਾ ਇਲੈਕਟ੍ਰੋਨਿਕ ਦੋ ਪਹੀਆ ਵਾਹਨ ਚਲਾ ਸਕਦਾ ਹੈ ਜਾਂ ਨਹੀਂ। ਇਸ ਬਾਰੇ ਸਪਸ਼ਟ ਕਰ ਦਈਏ ਕਿ ਇਲੈਕਟ੍ਰੋਨਿਕ ਵਹੀਕਲ ਦੋ ਕਿਸਮ ਦੇ ਹਨ, ਹਾਈ ਸਪੀਡ ਅਤੇ ਲੋ ਸਪੀਡ। ਹਾਈ ਸਪੀਡ ਦੋ ਪਹੀਆ ਵਾਹਨ ਉਹ ਹਨ ਜਿਹੜੇ ਇਲੈਕਟ੍ਰੋਨਿਕ ਵਹੀਕਲ ਹਨ ਅਤੇ ਜਿਸ ਨੂੰ ਕੋਈ ਵਿਅਕਤੀ ਏਜੰਸੀ ਤੋਂ ਖਰੀਦਦਾ ਹੈ, ਉਸ ਉੱਪਰ ਜ਼ਿਲ੍ਹੇ ਮੁਤਾਬਕ ਹਰੇ ਰੰਗ ਦੀ ਨੰਬਰ ਪਲੇਟ ਲਗਾ ਕੇ ਰਜਿਸਟ੍ਰੇਸ਼ਨ ਸਰਟੀਫਿਕੇਟ ਅਤੇ ਬੀਮਾ ਕਰਕੇ ਸੜਕ ਤੇ ਉਤਾਰਨ ਲਈ ਦਿੰਦਾ ਹੈ। ਇਹ ਦੋ ਪਹੀਆ ਵਾਹਨ ਸੜਕਾਂ ਤੇ ਚੱਲ ਰਹੇ ਪੈਟਰੋਲ ਦੋ ਪਹੀਆ ਵਾਹਨ ਜਿਵੇਂ ਐਕਟਿਵਾ, ਜੁਪੀਟਰ, ਮੈਸਟਰੋ 110 ਸੀਸੀ ਪਾਵਰ ਦੀ ਰੇਂਜ ਨਾਲ ਆਉਂਦਾ ਹੈ ਅਤੇ ਇਸ ਵਹੀਕਲ 18 ਸਾਲ ਤੋਂ ਉੱਪਰ ਦਾ ਜੇ ਬੱਚਾ ਚਲਾਉਂਦਾ ਹੈ ਤਾਂ ਉਸ ਪਾਸ ਡਰਾਈਵਿੰਗ ਲਾਇਸੈਂਸ ਹੈ ਤਾਂ ਹੀ ਚਲਾ ਸਕਦਾ ਹੈ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਜੇਕਰ ਬੱਚਾ ਹਿੰਦੂ ਸਮਾਜ ਦੇ ਨਾਲ ਸੰਬੰਧ ਰੱਖਦਾ ਹੈ ਤਾਂ ਉਸ ਨੂੰ ਹੈਲਮਟ ਪਹਿਨਣਾ ਜ਼ਰੂਰੀ ਹੈ ਅਤੇ ਜੇਕਰ ਸਿੱਖ ਸਮਾਜ ਨਾਲ ਬੱਚਾ ਸੰਬੰਧ ਰੱਖਦਾ ਹੈ ਤਾਂ ਪਗੜੀ ਪਹਿਨ ਕੇ ਚਲਾ ਸਕਦਾ ਹੈ। ਇਸੇ ਤਰ੍ਹਾਂ ਲੋ ਸਪੀਡ ਇਲੈਕਟ੍ਰੋਨਿਕ ਦੋ ਪਹੀਆ ਵਾਹਨ ਉਹ ਵਾਹਨ ਹਨ ਜਿਸ ਦੀ ਰਜਿਸਟ੍ਰੇਸ਼ਨ ਨੰਬਰ ਪਲੇਟ ਨਹੀਂ ਲੱਗਦੀ, ਇਸ ਦੀ 50 ਸੀਸੀ ਪਾਵਰ ਹੈ। ਇਸ ਵਹੀਕਲ ਨੂੰ 16 ਸਾਲ ਤੋਂ ਉੱਪਰ ਦਾ ਬੱਚਾ ਸਿਰ ਤੇ ਹੈਲਮਟ ਪਹਿਨ ਕੇ ਅਤੇ ਬਿਨਾਂ ਗੇਅਰ ਵਾਲਾ ਲਾਇਸੈਂਸ ਜੇ ਉਹਦੇ ਕੋਲ ਹੈ ਤਾਂ ਉਹ ਚਲਾ ਸਕਦਾ ਹੈ। ਰੂਲ ਸੇਮ ਰਹੇਗਾ। ਸਿੱਖ ਸਮਾਜ ਦੇ ਬੱਚੇ ਪਗੜੀ ਪਹਿਨ ਕੇ ਚਲਾਉਣਗੇ ਅਤੇ ਹਿੰਦੂ ਸਮਾਜ ਦੇ ਬੱਚੇ ਹੈਲਮਟ ਪਹਿਨ ਕੇ ਇਸ ਨੂੰ ਚਲਾ ਸਕਦੇ ਨੇ। ਤਾਂ ਦੋਸਤੋ, ਇਹ ਪੱਤਰ ਜਾਰੀ ਹੋਇਆ ਹੈ, ਇਸ ਦੇ ਧਿਆਨ ਵਿੱਚ ਜੇਕਰ 1 ਅਗਸਤ ਤੋਂ ਕੋਈ ਵੀ ਨਾਬਾਲਗ ਬੱਚਾ ਸੜਕ ਤੇ 18 ਸਾਲ ਤੋਂ ਘੱਟ ਉਮਰ ਦਾ ਦੋ ਪਹੀਆ ਜਾਂ ਚਾਰ ਪਹੀਆ ਵਾਹਨ ਚਲਾਉਂਦਾ ਹੈ, ਉਸ ਤੇ ਰੋਕ ਲਗਾ ਦਿੱਤੀ ਗਈ ਹੈ, ਨਹੀਂ ਤਾਂ ਤੁਹਾਨੂੰ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪਵੇਗਾ। ਇਹਨਾਂ ਰੂਲਸ ਨੂੰ ਜ਼ਰੂਰ ਫੋਲੋ ਕਰੋ। ਇੰਨੀ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦਾ ਹਾਂ। ਅਗਲੀ ਵੀਡੀਓ ਨਾਲ ਜਲਦੀ ਹੀ ਮਿਲਾਂਗੇ। Thank you, thank you for watching my channel. Thanks once again to all my viewers.